ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੀਪਗੜ੍ਹ, ਇਹ ਪਿੰਡ ਭਦੌੜ ਦੇ ਬਿਲਕੁਲ ਨੇੜੇ ਹੈ। ਇਹ ਤੋਂ ਅੱਗੇ ਰਾਮਗੜ੍ਹ ਪਿੰਡ ਆਉਂਦਾ ਤੇ ਰਾਮਗੜ੍ਹ ਪਿੰਡ ਰਹਿ ਜਾਂਦਾ ਜਦੋਂ ਆਪਾਂ ਮੋਗੇ ਤੋਂ ਬਰਨਾਲੇ ਵੱਲ ਨੂੰ ਜਾਂਦੇ ਆ ਉਸ ਹਾਈਵੇ ਦੇ ਉੱਤੇ। ਸੋ ਦੀਪਗੜ੍ਹ ਦੇ ਵਿੱਚੋਂ ਆਪਾਂ ਵੀਡੀਓ ਬਣਾ ਰਹੇ ਆ, ਬਰਨਾਲੇ ਜ਼ਿਲ੍ਹੇ ਦਾ ਇਹ ਪਿੰਡ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਪਹਿਲਾਂ ਵੀਡੀਓ ਬਣਾਈਆਂ ਸੀ ਕਈ, ਪਿਛਲੇ ਕੁਝ ਸਮੇਂ ਤੋਂ ਵੀਡੀਓ ਨਹੀਂ ਬਣੀਆਂ। ਅੱਜ ਫੇਰ ਇੱਕ ਵੀਡੀਓ ਬਣਾ ਕੇ ਤੁਹਾਨੂੰ ਤਿੰਨ ਗਾਵਾਂ ਦਿਖਾਉਣ ਲੱਗਾ, ਜਿਹਦੇ 'ਚ ਇਹ ਜਰਸੀ 'ਚ ਪੈਂਦੀ ਗਾਂ ਤਾਜੀ ਬਿਲਕੁਲ ਸੂਈ ਵੀ ਹੈ, ਚੰਗੇ ਦੁੱਧ ਵਾਲੀ ਹੈ, ਬਹੁਤ ਵੱਡਾ ਹਵਾਨਾ, ਫਿਕਸ ਜਿਹਾ ਹੈ। ਹਾਲਾਂਕਿ ਇਹਦੇ ਨਾਲ ਇੱਕ ਕ੍ਰਾਸ ਬਰੀਡ ਗਾਂ ਜਿਹੜਾ ਵੀਰ ਖਰੀਦਣਾ ਚਾਹਵੇ, ਦੇਸੀ ਪੱਖ ਜ਼ਿਆਦਾ ਲੱਗਦਾ। ਇੱਕ ਪਹਿਲਣ ਵੈੜ ਗੱਭਣ ਖੜੀ ਹੈ। ਸੋ ਨਗ ਟੋਟਲ ਤਿੰਨ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਜੱਚਦਾ ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ ਤੇ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ। ਸੋ ਨੰਬਰ ਸਕਰੀਨ ਤੇ ਚੱਲੂਗਾ, ਜਿਹੜਾ ਪਸ਼ੂ ਜੱਚ ਗਿਆ ਰੇਟ ਵਾਈਜ਼ ਜਾਂ ਉਹਦੇ ਢਾਂਚੇ ਦੇ ਮੁਤਾਬਕ, ਤੇ ਉਹਨੂੰ ਤੁਸੀਂ ਆ ਕੇ ਦੇਖਿਓ ਤੇ ਆਪਦੀ ਨਿਰਖ ਪਰਖ ਕਰਕੇ ਖਰੀਦ ਲਿਓ। ਆਓ ਬਾਈ ਨੂੰ ਮਿਲੀਏ। ਸ਼ੁਰੂਆਤ ਦੋਸਤੋ ਵੱਡੀ ਗਾਂ ਤੋਂ ਹੀ ਕਰਦੇ ਹਾਂ। ਗੁਰਸੇਵਕ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਗੁਰਸੇਵਕ, ਆਈ ਜਾਂਦੇ ਆ ਰੂਟੀਨ ਚ ਪਸ਼ੂ ਬਾਈ?
ਹਾਂ, ਪਸ਼ੂ ਆਈ ਜਾਂਦੇ ਰੂਟੀਨ 'ਚ ਬਾਈ।
ਗਾਵਾਂ ਹੀ ਲਿਆਉਣੇ ਹੋ ਕਿ ਮੱਝ ਵੀ ਆ ਜਾਂਦੀ?
ਨਹੀਂ, ਗਾਵਾਂ ਹੀ ਆਉਂਦੀਆਂ ਜੀ ਆਪਣੇ ਕੋਲ।
ਗਾਵਾਂ ਹੀ ਆਉਂਦੀਆਂ।
ਹਾਂਜੀ ਹਾਂਜੀ।
ਅੱਜ ਤਿੰਨ ਨਗ ਦਿਖਾਉਣ ਲੱਗੇ ਆਪਾਂ। ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਤੇ ਕਦੋਂ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ, ਤੀਜਾ ਦਿਨ ਸੂਈ ਨੂੰ ਇਹਨੂੰ ਅੱਜ।
ਤੀਜਾ ਦਿਨ ਹੈ।
ਹਾਂਜੀ।
ਅੱਛਾ, ਉਹ ਕੋਈ ਅੰਦਾਜ਼ਾ ਜਾਂ ਇਸ ਟਾਈਮ ਬੌਲਾ ਕਿੰਨਾ ਹੋ ਸਕਦਾ?
26-27 ਲੀਟਰ ਬੋਲੇ ਤੋਂ ਸਟਾਰਟਿੰਗ ਕਰੀਏ, ਖਾਲੀ ਹੁੰਦੀ ਨਹੀਂ ਆਪਾਂ ਮਿਣ ਕੇ ਦੇਵਾਂਗੇ। ਕੋਈ ਵੀਰ ਆਉਂਦਾ ਦੋ ਡੰਗ ਮਿਲ ਲੇ, ਚਾਰ ਡੰਗ ਮਿਲ ਲੇ, ਕੋਈ ਚੱਕਰ ਨਹੀਂ ਆਪਾਂ।
26-27 ਲੀਟਰ ਇਸ ਟਾਈਮ ਹੋਊਗਾ।
ਹਾਂਜੀ ਹਾਂ, ਸਟਾਰਟਿੰਗ ਹੀ 26-27 ਲੀਟਰ ਤੋਂ ਕਰੀ ਹੈਗੀ ਬੈੜ ਨੇ।
ਠੀਕ ਹੈ। ਕਿੰਨਾ ਕੁ ਦੁੱਧ ਬਈ ਮਾਲਕ ਦੱਸਦੇ ਸੀ?
ਬਾਈ ਪਲੂਨ ਦਾ 34-35 ਕਿਲੋ ਕਹਿੰਦੇ ਸੀਗੇ, ਯਾਨੀ ਕਿ ਹਵਾਨੇ ਤੋਂ ਜੱਜਮੈਂਟ ਤਾਂ ਬੈਠਦੀ ਯਾਨੀ ਕਿ 35 ਤੋਂ ਪਲੱਸ ਦੀ ਆਉਂਦੀ ਆ।
ਠੀਕ ਹੈ।
ਬਾਕੀ ਜਿਵੇਂ ਤੁਸੀਂ ਵੀ ਹਰੇਕ ਵੀਡੀਓ 'ਚ ਕਹਿੰਦੇ ਹੁੰਦੇ ਆਗੇ, ਦੁੱਧ ਯਾਨੀ ਕਿ ਹਰੇਕ ਬੰਦੇ ਨੇ ਆਪਦਾ ਐਸਟੀਮੇਟ ਦੇਖ ਕੇ ਆਪਦੀ ਸੇਵਾ ਤੇ ਨਿਰਭਰ ਆ।
ਸਹੀ ਹੈ, ਬਿਲਕੁਲ
ਜਿਵੇਂ ਹੁਣ ਮੰਨ ਲਓ ਜਿਹੇ ਜਿਹੇ ਨੂੰ ਪਾਲਾਂਗੇ ਉਹ ਜਿਹਾ ਕੱਢ ਲਾਂਗੇ ਨਾ।
ਸਹੀ ਹੈ। ਜਿਹੜਾ ਵੱਧ ਸੇਵਾ ਕਰ ਲੂ ਵੱਧ ਵੀ ਚੋਲੂ, ਜੇ ਸੇਵਾ ਨਾ ਕੀਤੀ ਘੱਟ ਵੀ ਜਾਊਗੀ।
ਤੇ ਹਾਂਜੀ ਹਾਂ, ਆਪਣੇ ਕੋਲ 10 ਦਿਨ ਜੇ ਬੈੜ ਖੜੀ ਰਹਿ ਗਈ, ਆਪਾਂ 35 ਤੋਂ ਪਲੱਸ ਕਰਕੇ ਦੇ ਦਾਂਗੇ ਬੈੜ।
ਠੀਕ ਹੈ।
ਹਾਂਜੀ ਹਾਂਜੀ।
ਬੱਚਾ ਇਹਨੇ ਕੀ ਦਿੱਤਾ ਬਈ?
ਬੱਚਾ ਬੱਛਾ ਦੇਗੀ ਜੀ।
ਅੱਛਾ, ਇਹਦਾ ਰੇਟ ਕੀ ਰੱਖਦੇ ਹੋ?
ਰੇਟ ਆਪਾਂ ਜੀ 1.65 ਕਰਦੇ ਹਾਂ, 1.60 ਚੋਂ ਛੋੜ ਕਰਾਂਗੇ ਜੀ।
1.60 ਚੋਂ ਛੋਟ ਹੋ ਜੂ।
ਹਾਂਜੀ ਹਾਂਜੀ।
ਤੋਰ ਦਈਏ ਇਹਨੂੰ ਆਪਾਂ। ਸੋ ਦੋਸਤੋ, ਹੋ ਸਕਦਾ ਵੀ HF ਦੇ ਪੇਟੋਂ ਜਰਸੀ ਜੰਮੀ ਹੋਵੇ। ਢਾਂਚਾ ਬਹੁਤ ਚੰਗਾ, ਲੰਬੀ ਫੁੱਲ ਹੈ, ਹਵਾਨਾ ਭਰਿਆ ਤੁਸੀਂ ਦੇਖ ਰਹੇ ਹੋ, ਚੰਗਾ ਭਰਿਆ ਹੋਇਆ ਹਵਾਨਾ, ਲੰਬਾਈ HF ਗਾਵਾਂ ਜਿੰਨੀ ਹੈ, ਕੱਦ ਚੰਗਾ ਹੈ, ਮੱਥੇ 'ਚ ਟੋਆ ਪੈਂਦਾ, ਰੰਗ ਵੀ ਜਿਹੜਾ ਉਹ ਜਰਸੀ ਪੱਖ ਦਾ ਹੀ ਹੈ। ਸੋ ਇਹ ਵੈੜ 1,60,000 ਚੋਂ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ। ਕੁਛ ਕੁ ਬੁੱਲ ਤੁਸੀਂ ਦੇਖੋਗੇ, ਜਮਾ ਤੁਹਾਨੂੰ ਇਦਾਂ ਦੀ ਕਾਪੀ ਨਜ਼ਰ ਆਊਗੀ ABS ਵੱਲੋਂ, ਜਿਵੇਂ ਕੁਛ ਬੁੱਲ ਜਰਸੀ ਦੇ ਜਿਨ੍ਹਾਂ ਦਾ ਸੀਮਨ ਆਉਂਦਾ, ਸੇਮ ਰੰਗ ਉਹਨਾਂ ਨਾਲ ਦਾ ਦਿਸੂਗਾ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ, ਬੜਾ ਚੰਗਾ ਹਵਾਨਾ ਤਿਆਰ ਹੈ। ਗੁਰਸੇਵਕ, ਇੱਕ ਗੇੜਾ ਹੋਰ ਇੱਧਰ ਨੂੰ ਵਾਪਸ ਮੁੜਾਂਗੇ ਬਈ।
ਸੋ ਫੇਰ ਦੇਖੋ ਦੋਸਤੋ, ਅਗਾੜੀ ਨੋਟ ਕਰ ਲਿਓ, ਕਾਫੀ ਚੰਗੀ ਦਿਸਦੀ ਹੈ, ਪਿਛਾਂਹ ਹਵਾਨਾ ਚੰਗਾ ਹੈ।
ਆ ਜਾ ਪੁੱਤ। ਆ ਜਾ ਪੁੱਤ।
ਬੱਚੇ ਦੀ ਖਿੱਚ ਪਸ਼ੂ ਨੂੰ ਰਹਿੰਦੀ ਹੈ ਦੋਸਤੋ। ਤਾਜੇ ਸੂਏ ਨੂੰ ਗਾਵਾਂ ਖਾਸ ਕਰਕੇ ਮੋਹ ਕਰਦੀਆਂ ਹੁੰਦੀਆਂ ਬੱਚੇ ਦਾ। ਘੁਮਾ ਲਾ ਬਾਈ ਵਾਪਸ।
ਬਸ ਕਮਲੇ ਬਸ।
ਸੋ 1,60,000 ਬਾਈ ਕਹਿੰਦਾ ਵੀ ਇਹਦਾ ਮੁੱਲ ਰੱਖਦੇ ਆ, ਥੋੜਾ ਬਹੁਤ ਇਹਦੇ ਚੋਂ ਮਾਣ ਤਾਣ ਹੋ ਜਾਊਗਾ। ਇਹ ਤੋਂ ਇਲਾਵਾ ਇੱਕ ਹੋਰ ਗਾਂ ਤੁਹਾਨੂੰ ਦਿਖਾਵਾਂਗੇ ਜਿਹੜੀ ਵਿਕਰੀ ਵਾਸਤੇ ਹੈ। ਹਾਂਜੀ ਬਾਈ।
ਮਸ਼ੀਨੀ ਚਵਾਈ ਤੋਂ ਆਈ ਆ।
ਠੀਕ ਹੈ।
ਚੋ ਚਾਹੇ ਹੱਥੀ ਲੱਗੇ, ਕੋਈ ਚੱਕਰ ਨਹੀਂ। ਕਹਿਣਾ ਮਤਲਬ ਜੇ ਕੋਈ ਮਸ਼ੀਨ ਵਾਲਾ ਵੀ ਲੈ ਕੇ ਜਾਊ, 2 ਲੀਟਰ ਵੱਧ ਹੀ ਕੱਢੂਗੀ।
ਠੀਕ ਹੈ।
ਹੱਥੀ ਚੋਣੇ ਆਪਾਂ ਹੁਣ 2 ਦਿਨਾਂ ਦੇ, ਚਾਹੇ ਦੋਨੇ ਪਾਸੇ ਬਹਿ ਕੇ ਚੋਲੋ, ਕੋਈ ਐ ਨਹੀਂ ਵੀ ਜੇ ਮਸ਼ੀਨੀ ਤੋਂ ਆਈ ਵੀ ਹੱਥੀ ਚਵਾਊ ਨਾ। ਚਾਹੇ ਹੱਥੀ ਚੋ ਲਗੇ, ਨਿਆਣਾ ਪਾਲ ਗਏ ਨਾ ਪਾਲ ਗਏ, ਕੋਈ ਚੱਕਰ ਹੀ ਨਹੀਂ।
ਠੀਕ ਹੈ।
ਜਿਹੜਾ ਵੀਰ ਮਰਜ਼ੀ ਲੈ ਜੇ, ਕੋਈ ਐ ਨਹੀਂ ਜੇ ਆਪਾਂ ਕਹੀਏ ਮਸ਼ੀਨ ਤੋਂ ਆਈ ਹੱਥੀ ਨਹੀਂ ਚਵਾਉਣਾ ਜਾਂ ਵੀ ਹੱਥਾਂ ਤੋਂ ਆਈ ਆ ਮਸ਼ੀਨ ਨਹੀਂ ਲਵਾਉਣੀ।
ਠੀਕ ਹੈ।
ਜਿੱਦਾਂ ਅਗਲੇ ਦਾ ਦਿਲ ਕਰੂ ਉਵੇਂ ਚਵਾ ਲੂ।
ਠੀਕ ਹੈ। ਸੋ ਦੋਸਤੋ, ਮਸ਼ੀਨੀ ਚਵਾਈ ਤੇ ਬਾਈ ਕਹਿੰਦਾ ਚੱਲਦੀ ਸੀ, ਹਾਲਾਂਕਿ ਹੱਥੀਂ ਵੀ ਮਿਲਕਿੰਗ ਵਧੀਆ ਕਰਾ ਲੈਂਦੀ ਹੈ। ਥਣ ਹਜੇ ਥੋੜੇ ਭਲੂਣ ਚ ਹੈ ਤੇ ਭਲੂਣ ਥੱਲੇ ਤੁਹਾਨੂੰ ਅਜੇ ਦਿਸਦੀ ਹੋਣੀ ਹੈ। ਹਵਾਨਾ ਕਾਫੀ ਚੰਗਾ ਹੈ, ਕੱਦ ਕਾਠ, ਬਾਕੀ ਪੁੜਿਆਂ ਦੀ ਚੌੜਾਈ, ਲੰਬਾਈ ਪੁੜਿਆਂ ਦੀ ਉਹ ਵੀ ਤੁਸੀਂ ਨੋਟ ਕਰਿਓ। ਕਾਫੀ ਵੱਡੀ ਗਾਂ, ਜਰਸੀ ਨਸਲ ਦੇ ਬੱਚੇ ਇਹਦੇ ਤੋਂ ਤੁਸੀਂ ਲੈ ਸਕਦੇ ਹੋ ਵਧੀਆ ਤਰੀਕੇ ਨਾਲ। ਆਪ ਇਹ ਜਿਹੜੀ ਬਰੀਡ ਕੁਆਲਿਟੀ ਇਹਦੀ ਉਹ ਤੁਸੀਂ ਵੀਡੀਓ 'ਚੋਂ ਦੇਖ ਲਈ ਹੈ। ਇੱਕ ਹੋਰ ਗਾਂ ਦੋਸਤੋ ਬਾਈ ਕੋਲ ਵਿਕਰੀ ਵਾਲੀ ਹੈ। ਇਹ ਆਪਾਂ ਇਹਨੂੰ ਦੇਸੀ ਗਾਵਾਂ ਵਾਲੇ ਪੱਖ ਤੋਂ ਜਿਹੜਾ ਉਹ ਮੰਨਾਂਗੇ। ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਤੀਜਾ ਸੂਆ ਸੂਈ ਆ, ਕੱਲ ਸੁਬਾਹ ਦੀ ਸੂਈ ਆ। ਚੋਣ ਚਵਾ ਦੀ ਇੱਕ ਨੰਬਰ ਆ, ਬੌਲਾ ਹੁਣ 12-13 ਕਿਲੋ ਹੋਊਗਾ।
ਬੱਚਾ ਇਹਨੇ ਕੀ ਦਿੱਤਾ?
ਬੱਚਾ ਵੱਛੀ ਦੇਗੀ ਜੀ।
ਠੀਕ ਹੈ।
15-16 ਕਿਲੋ ਦੁੱਧ ਦਊਗੀ।
ਰੇਟ ਕੀ ਰਹੂਗਾ?
ਰੇਟ 55,000 ਚ ਮਾਨਤਾਨ ਕਰ ਦਾਂਗੇ ਜੀ।
55 ਚ। ਖੋਲੀ ਇਹਨੂੰ।
ਹਾਂਜੀ।
ਥਣ ਸੋਹਣੇ ਆ ਦੋਸਤੋ। ਇਹ ਦੇਸੀ ਗਾਵਾਂ ਵੈਸੇ ਨਾ ਉੱਪਰੇ ਬੰਦੇ ਨੂੰ ਇਹ ਸਮਝਦੀਆਂ ਵੀ ਮੇਰੇ ਬੱਚੇ ਨੂੰ ਨਾ ਕੁਛ ਕਰੇ, ਉਹਦੇ ਕਰਕੇ।
ਚੋਣ ਚਵਾ ਨੂੰ ਬਾਈ ਕੁਛ ਵੀ ਪੈਰ ਵੀ ਨਹੀਂ ਪੱਟਦੀ, ਚਾਹੇ ਬੱਚਾ ਲਾਓ ਨਾ, ਇੰਨੀ ਚੰਗੀ ਚਵਾਈ ਤੇ
ਠੀਕ ਹੈ, ਠੀਕ ਹੈ। ਕਈ ਵਾਰ ਉਵੇਂ ਉੱਪਰੇ ਬੰਦੇ ਤੋਂ ਐਗਰੈਸਿਵ ਜਿਹੀਆਂ ਹੋ ਜਾਂਦੀਆਂ ਹੁੰਦੀਆਂ। ਵੈਸੇ ਬਾਈ ਕਹਿੰਦਾ ਵੀ ਇਹ ਚੁਆਈ ਚ ਠੰਡੀ ਆ, ਨਰਮ ਆ, ਕੋਈ ਦਿੱਕਤ ਨਹੀਂ। 55,000 ਚੋਂ ਬਾਈ ਕਹਿੰਦਾ ਵੀ ਕੁਛ ਥੋੜੀ ਬਹੁਤ ਛੋਟ ਹੋ ਜੂਗੀ। 55,000 ਰੇਟ ਹੈ। ਸੋ ਇਹ ਦੋ ਤੁਹਾਨੂੰ ਦਿਖਾਤੀਆਂ ਜਿਹੜੀਆਂ ਸੂਈਆਂ ਸਵਾਈਆਂ ਗਾਵਾਂ, ਇੱਕ ਤੁਹਾਨੂੰ ਗੱਭਣ ਵੈੜ ਦਿਖਾਉਣੇ ਆ। ਗੁਰਸੇਵਕ, ਜਿਹੜੀ ਗੱਭਣ ਆ ਬਾਈ ਵੈੜ ਇਹ?
ਇਹ ਬਾਈ ਪਹਿਲਾ ਸੂਆ, ਪਲੂਣ ਦੋ ਦੰਦ ਆ ਜੀ ਮੂੰਹੋਂ, ਓਰੀਜਨਲ ਦੋ ਦੰਦ ਆ ਜੀ।
ਠੀਕ ਹੈ। ਕਿੰਨਾ ਚਿਰ ਲਊਗੀ ਹਜੇ?
ਬਸ ਦਿਨ 5-4 ਦਿਨ ਲੈ ਜੂ ਹਜੇ ਜੀ।
ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ ਆਪਾਂ 77,000 ਰੁਪਿਆ ਕਰਦੇ ਹਾਂ ਜੀ।
ਠੀਕ ਹੈ। ਸੋ ਦੋਸਤੋ 77 70 ਤੇ 7 ਵਿੱਚੋਂ ਮਾਨਤਾਨ ਹੋ ਜਾਊਗਾ।
77,000 ਤੋਂ ਛੋਟ ਛੱਪਾ ਕਰਦੇ ਹਾਂਜੀ।
ਪਹਿਲਣ ਵੈੜ ਆ, ਸੋਹਣਾ ਢਾਂਚਾ ਦੋਸਤੋ, ਜਿਹਨੇ ਘਰੇ ਇੱਕ ਅੱਧਾ ਨਗ ਰੱਖਣਾ ਹੈ।
ਫਿਕਸ ਜਿਹਾ ਆਰਡਰ ਆ ਜੀ। ਬਸ ਪੁੱਤੇ ਬਸ
ਇਹ ਹਵਾਨਾ ਫਿਕਸ ਜਿਹਾ, ਕਢਾ ਦੇ ਦੋ ਕੁ ਗੇੜੇ ਬਾਈ, ਉਧਰੋਂ ਲਿਆ ਕੇ ਫੇਰ ਇੱਧਰ ਨੂੰ ਲਿਆਈ, ਥੋੜਾ ਭੱਜ ਕੇ ਤੁਰਦੀ।
ਬਸ ਪੁੱਤੇ।
ਸੋ ਹਵਾਨਾ ਦੋਸਤੋ ਫਿਕਸ, ਸੋਹਣਾ ਥਣ ਢਾਂਚਾ ਤੁਸੀਂ ਇਹਦਾ ਦੇਖ ਹੀ ਲਿਆ। ਪਹਿਲਣ ਵੈੜ ਫਿਕਸ ਹਵਾਨੇ ਦੀ, 77,000 77 ਇਹਦੀ ਡਿਮਾਂਡ ਬਾਈ ਨੇ ਰੱਖੀ ਹੈ, ਵਿੱਚੋਂ ਮਾਨਤਾਨ ਹੋ ਜਾਊਗਾ। ਦੋ ਦੰਦ ਹੈ, ਪਹਿਲਾ ਸੂਆ ਸੂਊਗੀ।
ਸੋ ਹੁਣ ਫੇਰ ਤੁਸੀਂ ਇਹਦਾ ਹਵਾਨਾ ਦੇਖਿਓ ਵੈੜ ਦਾ, ਚੰਗਾ ਹਵਾਨਾ ਦੋਸਤੋ ਕਰਮਾਂ ਵਾਲੀ ਦਾ। ਜਿਹਨੇ ਘੱਟ ਪੇਮੈਂਟ ਲਾਉਣੀ ਹੈ ਤਾਂ ਪਹਿਲਣ ਵੈੜ ਸੋਹਣੇ ਦੁੱਧ ਤੇ ਚੱਲੂਗੀ। ਸੋ ਇਹ ਵੈੜ ਪਹਿਲਾ ਸੂਆ, ਨਾਲ ਇੱਕ ਦੇਸੀ ਪੱਖ 'ਚ ਪੈਂਦੀ ਇਹ ਗਾਂ ਤੇ ਇੱਕ ਜਰਸੀ ਵਾਲੇ ਪੱਖ ਦੀ ਗਾਂ ਜਿਹੜੀ ਵਿਕਾਊ ਹੈ। ਸੋ ਤਿੰਨ ਨਗ ਇਸ ਵੀਡੀਓ 'ਚ ਸੀ। ਇਹ ਰੇਟ ਤਿੰਨਾਂ ਦੇ ਅਸੀਂ ਵੀਡੀਓ ਦੇ ਵਿੱਚ ਹੀ ਕੀਤੇ ਹੈ। ਪਸ਼ੂ ਜਿਹੜਾ ਤੁਹਾਨੂੰ ਜੱਚਦਾ ਹੈ, ਉਹਦੀ ਤੁਸੀਂ ਤਸੱਲੀ ਕਰ ਲਓਗੇ। ਨੰਬਰ ਸਕਰੀਨ ਉੱਤੇ ਜਿਹੜਾ ਬਾਈ ਦਾ ਚੱਲੀ ਜਾਂਦਾ, ਇਸ ਤੇ ਤੁਸੀਂ ਕਾਲ ਕਰਨੀ ਹੈ। ਸੋ ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।